ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਚੌਵੀ ਤਰੀਕ ਨੂੰ ਪਿੰਡ ਚੰਦਬਾਜੇ ਦੇ ਵਿੱਚ। ਚੰਦਬਾਜਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਹੈ ਮਿੱਤਰੋ। ਔਰ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਪਹਿਲਣ ਝੋਟੀ ਆ ਮਿੱਤਰੋ। ਮੰਨ ਲਓ ਕਹਿਣ ਤੋਂ ਭਾਵ ਝੋਟੀ ਪਹਿਲਣ ਆ, ਪਰ ਰਵਾ ਵਾ ਜਿਹੜਾ ਉਹ ਬਾਕਮਾਲ ਬਹੁਤ ਪੁਰਾਣੇ ਰਵੇ ਦੇ ਵਿੱਚੋਂ ਆ। ਵੀ ਇਹ ਰਵਾ ਜਿਹੜਾ ਪਿੰਡ ਦੇ ਵਿੱਚ ਜਿਹੜਾ ਰਵਾ ਵੱਜਦਾ ਨਾ, ਤੁਸੀਂ ਸਾਰੇ ਨੇੜੇ ਤੇੜੇ ਆ ਕੇ ਪੁੱਛ ਵੀ ਲਿਓ ਵੀ ਉਹ ਰਵੇ ਦੀ ਝੋਟੀ ਲੈਣੀ ਆ ਬਾਈ। ਵੀਡੀਓ ਆਈ ਆ, ਤੁਹਾਨੂੰ ਆਪ ਲੋਕ ਦੱਸ ਦੇਣਗੇ ਵੀ ਵਾਕਈ ਰਵਾ ਹੈਗਾ ਸੀ। ਸਾਰੀ ਜਾਣਕਾਰੀ ਮੈਂ ਲੈ ਕੇ ਦਿੰਦਾ ਮਾਲਕ ਤੋਂ, ਮੈਂ ਆਪ ਨਹੀਂ ਕਹਿੰਦਾ, ਮਾਲਕ ਦੇ ਮੂੰਹੋਂ ਸੁਣਦੇ ਆਪਾਂ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ? ਵਧੀਆ ਵਧੀਆ ਬਾਈ, ਚੜ੍ਹਦੀ ਕਲਾ ਬਾਈ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ ਰੱਬ ਦਾ, ਸ਼ੁਕਰ ਵਾਹਿਗੁਰੂ ਦਾ, ਸ਼ੁਕਰ ਆ ਵਾਹਿਗੁਰੂ ਦਾ।
ਤੁਸੀਂ ਸੁਣਾਓ ਬਈ, ਠੀਕ ਠਾਕ ਹੋ?
ਲੈ ਵੀ ਬਾਈ ਗੱਲ ਸੁਣ ਲਓ ਮੇਰੀ, ਬਾਈ ਹੈਗਾ ਚੇਲਾ ਬਾਈ ਮਾਛੀ ਬੁਗਰੇ ਵਾਲੇ ਬਾਈ ਸੇਵਕ ਦਾ, ਤੇ ਬਾਈ ਸੇਵਕ ਦੇ ਚੈਨਲ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ।
ਹਾਂਜੀ
ਮੋਟਰ ਬੰਨਣੀ, ਮੋਟਰ ਖੋਲਣੀ, ਇਲੈਕਟ੍ਰੋਨਿਕ ਵਾਲੀ ਬੈਟਰੀ ਵਾਲੀ ਸਕੂਟਰੀ ਚਲਾਉਣੀ, ਸਿੱਖਣੀ, ਬਣਾਉਣੀ, ਵੀ ਕਹਿਣ ਤੋਂ ਭਾਵ ਆ ਵੀ ਬਾਈ ਉਹ ਬਾਈ ਐਸੇ ਕੰਮ ਦੇ ਵਿੱਚ ਹੀ ਮੰਨ ਲਓ ਲੱਗਾ ਰਹਿੰਦਾ ਹੁੰਦਾ। ਚੌਵੀਆਂ ਵੀਡੀਓ ਤੁਸੀਂ ਵੇਖਦੇ ਹੀ ਆ, ਜਾਣਦੇ ਹੀ ਹੋਵੋਗੇ, ਮੇਰੇ ਨਾਲੋਂ ਵੱਧ ਜਾਣਦੇ ਹੋਵੋਗੇ, ਐਸੀ ਗੱਲ ਨਹੀਂ। ਪਰ ਬਹੁਤ ਵਧੀਆ ਇਨਸਾਨ ਆ, ਮਿਲੇ ਤਾਂ ਨਹੀਂ, ਫੇਸ ਟੂ ਫੇਸ ਸਾਡੀ ਮੁਲਾਕਾਤ ਨਹੀਂ ਹੋਈ, ਪਰ ਕਈ ਵਾਰੀ ਗੱਲਾਂ ਬਾਤਾਂ ਹੋਈਆਂ। ਤੇ ਅੱਜ ਬਾਈ ਦੇ ਕੋਲੇ ਆਪਾਂ ਝੋਟੀ ਵਿਖਾਉਣੀ ਆ ਤੁਹਾਨੂੰ। ਵੀਰੇ ਇਹ ਝੋਟੀ ਜਿਹੜੀ ਪਹਿਲਾਂ ਸੂੰਦੀ ਹੈ ਹਨਾ ਵੱਡੇ ਬਾਈ, ਤੇ ਵੱਡੇ ਵੀਰੇ ਕਿੰਨੇ ਦਿਨ ਬਾਕੀ ਆ ਇਹਨੂੰ?
ਹਾਂਜੀ ਹਾਂਜੀ। ਇਹਦੇ ਬਈ ਤਕਰੀਬਨ ਦਸ ਕੁ ਦਿਨ ਲੈ ਹੀ ਜਾਣੇ ਇਹਨੇ।
ਦਸ ਦਿਨ ਹਜੇ ਲੈ ਜੂਗੀ। ਅੱਛਾ, ਇਹ ਰਵਾ ਕਿਹੜਾ ਵੱਜਦਾ ਵੱਡੇ ਬਾਈ?
ਹਾਂਜੀ ਹਾਂਜੀ। ਇਹ ਬਈ ਸਾਡੇ ਪਿੰਡ ਮਸ਼ਹੂਰ ਲ- ਰਵਾ, ਘੱਟੋ ਘੱਟ ਤੀਹ ਪੈਂਤੀ ਸਾਲ ਪੁਰਾਣਾ ਇਹ।
ਪੈਂਤੀ ਸਾਲ ਪੁਰਾਣਾ ਹੈ।
ਹਾਂ ਹਾਂ, ਜ਼ਿਆਦਾ ਹੀ ਹੋਊਗਾ ਜੀ।
ਠੀਕ ਹੈ ਵੀਰੇ।
ਇਹ ਗੁਰਚਰਨ ਵਾਲਾ ਰਵਾ ਵੱਜਦਾ ਜੀ ਸਾਡੇ।
ਗੁਰਚਰਨ ਕੇ ਵਾਲਾ ਰਵਾ, ਬਾਜਾ ਪੱਤੀ ਵਾਲਾ ਹੈ।
ਹਾਂਜੀ ਹਾਂਜੀ, ਬਾਜਾ ਪੱਤੀ ਵਾਲਾ। ਹਾਂਜੀ, ਇਹ ਰਵਾ ਐਡਾ ਤਗੜਾ ਬਈ, ਡਾਕਟਰ ਇੱਥੇ ਹਰਦਿਆਲ ਸਿੰਘ ਤੁਸੀਂ ਜਾਣਦੇ ਹੋਵੋਗੇ, ਉਹਨਾਂ ਨੇ ਇਹ ਮੱਝ ਪਹਿਲਾਂ ਇੱਥੋਂ ਵੇਗੀ ਤੇ ਉਹਨਾਂ ਨੇ ਭਾਲ ਕੇ ਆਪਦੇ ਘਰੇ ਰੱਖੀ ਉਹਨਾਂ ਨੇ ਸਪੈਸ਼ਲ ਵੀ ਇਹ ਰਵਾ ਮੈਂ ਰੱਖਣਾ ਹੀ ਰੱਖਣਾ।
ਹਾਂ ਜੀ। ਰੱਖ ਵੀ ਮੰਨ ਲਾ ਉਹ ਮੈਂ ਖਰੀਦੀ ਉਹਨਾਂ ਨੇ।
ਹਾਂ, ਉਹ ਨਾ ਮੈਂ ਖਰੀਦੀ ਉਹਨਾਂ ਨੇ।
ਠੀਕ ਹੈ ਬਾਈ, ਠੀਕ ਹੈ।
ਠੀਕ ਆ, ਉਹ ਰਵੇ ਚੋਂ ਮੱਝ ਆ ਜੀ ਇਹ ਝੋਟੀ।
ਇਹ ਉਹੀ ਰਵੇ ਤੇਰੇ ਕੋਲੇ ਫਿਰ ਇਹ ਇੰਡਰ ਵਾਲਾ ਹੀ ਰਵਾ, ਉਹ ਦੂਜਾ ਹੋਰ ਆ ਕਿ ਉਹ ਵੀ ਇਹੀ?
ਨਹੀਂ ਨਹੀਂ, ਉਹ ਵੀ ਬਈ ਇਹੀ ਆ।
ਉਹ ਵੀ ਇਹੀ ਰਵੇ ਸਹੀ।
ਹਾਂਜੀ ਹਾਂਜੀ, ਮੈਂ ਮੱਝ ਲਿਆਂਦੀ ਸੀ, ਠੀਕ ਆ, ਉਹ ਚੋਂ ਦੋ ਯਾਨੀ ਕਿ ਉਹ ਵੀ ਕੱਟੀ ਉਸੇ ਦੀ ਸੀ ਤੇ ਇਹ ਵੀ ਇਸੇ ਦੀ ਆ।
ਠੀਕ ਆ ਜੀ, ਠੀਕ ਆ ਵੀਰੇ।
ਹਾਂਜੀ ਹਾਂਜੀ,
ਅੱਛਾ ਇੱਕ ਗੱਲ ਹੋਰ ਆ ਵੱਡੇ ਬਾਈ, ਇਹ ਹੁਣ ਦਿਨ ਦਸ ਪਏ ਆ, ਤਿਆਰੀ ਤਾਂ ਬਹੁਤ ਚੰਗੀ ਕਰ ਜੂਗੀ ਯਾਰ ਹਨਾ।
ਪੂਰੀ ਪੂਰੀ ਬਈ, ਇਹ ਨਾ ਦੋ ਚਾਰ ਦੋ ਕੁ ਦਿਨ ਪਹਿਲਾਂ ਇਹ ਪੂਰੀ ਫੁੱਲ ਤਿਆਰ ਹੁੰਦੀ ਹੈ ਸਾਡੇ ਜਿਹੜੇ ਰਵਾ ਨਾ।
ਇਹ ਮਾੜਾ ਜਿਹਾ ਰਵਾ ਦਿਨ ਰਹਿੰਦੇ ਤਿਆਰ।
ਹਾਂ, ਨਾ ਰਹਿੰਦੇ ਇਹ, ਪਰ ਟਾਈਮ ਲੈ ਜਾਂਦਾ ਦ- ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਉਹ ਦੱਸਣ ਦੇ ਮੁਤਾਬਕ ਸਾਡੀ ਉਹ ਮੱਝ ਵੀ ਮਹੀਨਾ ਲੈ ਜਾਂਦੀ ਉੱਤੇ ਬਈ।
ਹੂੰ ਦਿਨਾਂ ਪੂਰਿਆ ਤੋਂ ਹੈ।
ਹਾਂ, ਦਿਨਾਂ ਪੂਰਿਆਂ ਤੋਂ। ਹਾਂਜੀ
ਹੂੰ ਹੁਣ ਇਹ ਝੋਟੀ ਦਾ ਕਰਮ ਵਾਲੀ ਦਸ ਦਿਨ ਹੀ ਲਊਗਾ ਤੋਂ ਤਾਂ।
ਹਾਂ, ਇਹ ਦਸ ਦਿਨ, ਕਿਉਂਕਿ ਦਿਨ ਪੂਰੇ ਆ ਜੀ ਇਹਦੇ, ਤੇ ਹੁਣ ਉੱਤੇ ਟਾਈਮ ਲੈ ਜਾਊ ਪੰਦਰਾਂ ਦਿਨ, ਦਸ ਪੰਦਰਾਂ ਦਿਨ ਮਾਮੂਲੀ ਇਹਦੇ।
ਹੂੰ ਲੈ ਜਾਣੇ ਨੇ ਦਸ ਪੰਦਰਾਂ।
ਹਾਂਜੀ, ਤੇ ਇਹਨੇ ਲੇਵਾ ਵੀ ਪੂਰਾ ਐਨ ਜ਼ਬਰਦਸਤ ਕੱਢਣਾ।
ਫਸਟ ਕਲਾਸ ਬਣਾਉਣਾ, ਲੇਵੇ ਦੀ ਤਿਆਰੀ ਬਹੁਤ ਸੋਹਣੀ ਹੈ ਯਾਰ ਬਾਈ ਹਨਾ।
ਹਾਂਜੀ ਹਾਂਜੀ, ਬਾਕੀ ਮੱਝ ਬਈ ਗਰੰਟੀ ਵਾਲੀ ਆ ਪੂਰੀ, ਠੀਕ ਆ।
ਹੂੰ
ਜੇ ਕੋਈ ਬੰਦਾ ਸ਼ੌਂਕ ਵਾਲਾ ਜਾਊਗਾ ਨਾ, ਤੇ ਚਲੋ ਗਾਂ ਪ੍ਰਮਾਤਮਾ ਨੂੰ ਅਗਲੇ ਦੇ ਘਰੇ, ਠੀਕ ਆ ਨਾ।
ਹੂੰ। ਹਾਂ, ਉਹਦਾ ਵੀ ਵਾਹਿਗੁਰੂ ਨੂੰ ਬਾਹਲਾ ਤਾਂ ਵਾਹਿਗੁਰੂ ਨੂੰ ਪਤਾ, ਸਹੀ ਸਲਾਮਤ ਕਰਮ ਵਾਲੀ ਸੂਪ ਆਵੇ, ਜੇਰ ਜੂਰ ਪਾ ਦੇ ਤੇ ਲਹਿਰਾ ਬਹਿਰਾ ਲਿਆ ਦੂੰ ਹਨਾ।
ਹਾਂ, ਵਾਹਿਗੁਰੂ ਨੂੰ ਪਤਾ। ਹਾਂਜੀ ਹਾਂਜੀ ਹਾਂਜੀ।
ਅੱਛਾ, ਦੁੱਧ ਤੇਰੇ ਹਿਸਾਬ ਨਾਲ ਕਿੰਨਾ ਕੁ ਦੇ ਜੂਗੀ ਵੀਰੇ ਪਹਿਲੇ ਸੂਏ ਦੇ ਵਿੱਚ?
ਦੁੱਧ ਜੀ ਇਹਦੀ ਜਿਹੜੀ ਮਾਂ ਆ ਜੀ, ਉਹ ਤਾਂ ਸੋਲਾਂ ਤੋਂ ਪਲੱਸ ਸੀਗਾ ਜੀ ਉਹਨਾਂ ਦਾ ਰਿਕਾਰਡ।
ਹੂੰ। ਇਹਦੀ ਮਾਂ ਦਾ।
ਹਾਂਜੀ, ਪਰ ਇਹ ਉਮੀਦ ਆ ਵੀ ਇਹ ਵੀ ਚੰਗਾ ਰਿਕਾਰਡ ਤੋੜੂਗੀ ਦੁੱਧ ਦਾ।
ਗਿਆਰਾਂ ਬਾਰਾਂ ਦਾ ਦੁੱਧ ਦੇਣਾ ਚਾਹੀਦਾ ਪਹਿਲੇ ਸੂਏ ਝੋਟੀ ਨੂੰ, ਜਿਵੇਂ ਤਿਆਰੀ ਆ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ। ਅੱਛਾ, ਇੱਕ ਗੱਲ ਹੋਰ ਆ, ਮੈਂ ਸੀਲ ਸੰਢਿਆ ਰਹਿੰਦਾ ਵਿੱਚ ਚੋਣ ਚਾਣ ਨੂੰ?
ਜਮਾਂ ਬਈ ਜਮਾਂ, ਕੋਈ ਚੱਕਰ ਨਹੀਂ, ਭਲਾ ਆਪਣਾ ਬੁੜੀ ਚੋਲੇ, ਬੰਦਾ ਚੋਲੇ, ਬੱਚਾ ਕੋਈ ਵੀ ਯਾਰ, ਕੋਈ ਚੱਕਰ ਨਹੀਂ ਆ।
ਹਾਂ, ਉਂਝ ਭੈਣ ਝੋਟੀ ਹੁਣ ਵੀ ਦੱਸਦੀ ਅੱਜੇ ਵਾਲੀ ਆ ਬਈ।
ਹਾਂ, ਜਮਾਂ ਸੀਲ ਆ ਬਈ ਐਨ ਜਮਾਂ।
ਅੱਛਾ, ਉਮਰ ਕਿੰਨੀ ਦੀ ਹੋ ਗਈ ਹੋਊਗੀ ਵੀਰੇ ਇਹ?
ਉਮਰ ਵੀਰੇ ਮੇਰੇ ਹਿਸਾਬ ਨਾਲ ਹਜੇ ਸਾਢੇ ਕੁ ਤਿੰਨਾਂ ਸਾਲਾਂ ਦੇ ਆਸ-ਪਾਸ ਹੋਊਗੀ।
ਠੀਕ ਆ। ਅੱਛਾ, ਟੀਕਾ ਭਰਾਇਆ ਕਿ ਸਾਣ ਤੋਂ ਹੀ ਕ੍ਰੋਸ ਕਰਾਈ ਹੋਈ?
ਨਹੀਂ, ਇਹ ਨਾ ਡਾਕਟਰ ਕੁਲਵੀਰ ਆਪ ਕਲੇਰਾਂ ਤੋਂ।
ਹਾਂ, ਕੁਲਵੀਰ ਵੀਰਾ, ਹਾਂ
ਹਾਂਜੀ, ਤੇ ਉਹ ਨਾ ਟੀਕਾ ਭਰਿਆ, ਟੀਕਾ ਉਹਨੂੰ ਵੀ ਨਸਲ ਦਾ ਹੋਵੇ ਜਿਹੜੀ ਤੁਸੀਂ ਕਹਿੰਦੇ ਮੀਨੀ ਆ, ਉਹ ਵੀ ਉਹਨੇ ਭਰਿਆ ਟੀਕਾ, ਇਹ ਵੀ ਨਸਲ ਦਾ ਭਰਿਆ।
ਹਾਂ।
ਮੇਰੇ ਕੋਲੇ ਟੀਕਾ ਬਈ ਗੁੰਮ ਹੋ ਗਿਆ ਘਰ।
ਮੈਂ ਉਹਦਾ ਉਹਦਾ ਬਈ ਕੋਈ ਮਜਬੂਰੀ ਪਾਈ ਦੀ ਜਿਹੀ ਬਣ ਗਈ ਸੀ ਬਾਈ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਹਾਂ, ਕਿਉਂਕਿ ਬਈ ਜਦੋਂ ਉਹ ਜਿਹਾ ਸਮਾਂ ਹੋਵੇ ਫਿਰ ਨਹੀਂ ਕੁਛ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਆ ਵੱਡੇ ਬਾਈ, ਇਹਦਾ ਹੁਣ ਰੇਟ ਫਿਰ ਕੀ ਤੈਅ ਕੀਤਾ ਵਾ?
ਰੇਟ ਬਈ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ, ਤੇ ਹਾਂ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਇੱਕ ਚਾਲੀ ਡਿਮਾਂਡ ਆ, ਖੁੱਲਾ ਡੁੱਲਾ ਕਰ ਦੇਗਾ ਨਾ?
ਹਾਂਜੀ ਹਾਂਜੀ, ਉਹ ਵੀ ਤੁਹਾਡੀ ਵੀਡੀਓ ਵੇਖ ਕੇ ਜੋ ਕੋਈ ਆਊਗਾ ਤੇ ਆਪਾਂ ਮਾਨਤਾਨ ਕਰ ਦਾਂਗੇ ਵਿੱਚੋਂ।
ਠੀਕ ਹੈ ਵੀਰੇ, ਠੀਕ। ਅੱਛਾ, ਤੋਰੀ ਵੀਰੇ ਕੱਢੀ ਬਾਹਰੋਂ, ਖੋਲੀ ਨੂੰ ਭਰਾ। ਨਹੀਂ ਮਿੱਤਰੋ, ਪਹਿਲਾ ਸੂਆ ਵਾ, ਤਿੰਨ ਸਾਢੇ ਤਿੰਨ ਸਾਲ ਦੀ ਇਹਦੀ ਉਮਰ ਆ ਬਾਈ। ਟੀਕੇ ਤੋਂ ਸੀਮਨ ਤੋਂ ਇਹ ਕਰਮਾਂ ਵਾਲੀ ਗੱਭਣ ਹੋਈ ਹੋਈ ਆ। ਦਿਨ ਹਜੇ ਦਸ ਲੈ ਜੇ, ਪੰਦਰਾਂ ਲੈ ਜੇ, ਇੱਥੇ ਲੈ ਜੂਗੀ ਬਾਈ, ਕਿਉਂਕਿ ਰਵਾ ਵਾ ਜਿਹੜਾ ਪੈਂਤੀ ਸਾਲ ਪੁਰਾਣਾ ਰਵਾ ਵਾ। ਪਿੰਡ ਦੇ ਵਿੱਚ ਆ ਕੇ ਤੁਸੀਂ ਵੀਡੀਓ ਵਿੱਚ ਜਿਹੜਾ ਰਵਾ ਸੁਣ ਲਿਆ, ਪੈਂਤੀ ਸਾਲ ਪੁਰਾਣਾ ਰਵਾ ਵਾ ਬਾਈ। ਗੁਰਚਰਨ ਕਾ ਰਵਾ ਪੁੱਛ ਲਿਓ ਪਿੰਡ ਦੇ ਵਿੱਚ ਇਲਾਕੇ ਨੇੜੇ ਤੇੜੇ ਵੀ ਗੁਰਚਰਨ ਕੇ ਰਵੇ ਵਾਲੀਆਂ ਮਈਆਂ ਦੇ ਵਿੱਚੋਂ ਬਾਈ ਝੋਟੀ ਆ ਪਹਿਲਣ, ਪਿੰਡ ਚੰਦ ਬਾਜੇ ਦੇ ਵਿੱਚ ਖੜੀ ਹੋਈ, ਉਹ ਲੈਣ ਲੱਗੇ ਆ ਬਾਈ। ਕਿਵੇਂ ਕਰੀਏ ਤੁਹਾਨੂੰ ਆਪ ਰਾਇ ਦੱਸੋ। ਬਾਕੀ ਹੁਣ ਬੰਨ ਲੈਣ ਦੇ ਕਰੀ ਵੀਰੇ ਨੂੰ ਆਪਾਂ ਐਨ ਨਜ਼ਦੀਕ ਤੋਂ ਤੁਹਾਨੂੰ ਵਿਖਾ ਦਿੰਦੇ ਆ ਬਾਈ। ਆਹ ਵੇਖੋ ਬਾਈ, ਹੁਣ ਇਹਦੇ ਬਣਾਵਟ ਲੇਵੇ ਦੀ ਕਿੱਡੀ ਚੰਗੀ ਪੱਟੀ ਆ ਬਾਈ। ਅਡਰ ਦੀ ਕੁਆਲਿਟੀ ਆ ਜਿਹੜੀ ਬਹੁਤ ਸੋਹਣੀ ਖੋਲੀ ਆ। ਗਾੜੀ ਵੇਖਿਓ ਕਿੱਡੀ ਚੰਗੀ ਕੱਢਦੀ ਕਰਮਾਂ ਵਾਲੀ। ਪਿਛਾਂ ਨੂੰ ਜਿਹੜੀਆਂ ਵਲ ਢਿੱਲਾਂ ਪਈਆਂ ਹੋਈਆਂ ਉਹ ਹਜੇ ਇਹਨੇ ਲੇਵੇ ਵਾਲੇ ਬਣਾਉਣ ਵਾਲੀਆਂ, ਕਿਉਂਕਿ ਬਰੀਕ ਵਲ ਢਿੱਲਾਂ। ਅਗਲੇ ਪਾਸੇ ਵਾਲੇ ਦੀ ਬਜਾਈ ਮਾੜਾ ਜਿਹਾ ਝੋਟੀ ਥੱਲੋਂ ਬਣੂਗੀ ਚੰਗੀ ਬਾਈ, ਕਿਉਂਕਿ ਦੁੱਧ ਹਮੇਸ਼ਾ ਬਾਈ ਕੁਝ ਪਰਸੈਂਟ ਖੁਰਲੀ ਦੇ ਵਿੱਚ ਵੀ ਹੁੰਦਾ। ਕੱਲੀ ਨਸਲ ਵੀ ਕੀ ਕਰੂਗੀ ਜੇ ਆਪਾਂ ਪਾਇਆ ਹੀ ਨਾ ਕੁਝ ਬਾਈ ਹਨਾ। ਤੇ ਜੇ ਆਪਾਂ ਖੁਰਲੀ ਦੇ ਵਿੱਚ ਕੁਝ ਪਾਵਾਂਗੇ ਤਾਂ ਨਸਲ ਨੇ ਦੁੱਧ ਦੇਣਾ ਬਾਈ, ਕੱਲੀ ਨਸਲ ਨਹੀਂ ਦਿੰਦੀ। ਹਾਂ, ਇਹ ਗੱਲ ਹੈਗੀ ਕੱਲਾ ਦਾਣਾ ਵੀ ਨਹੀਂ ਦੁੱਧ ਦਿੰਦਾ, ਨਸਲ ਦਿੰਦੀ ਆ, ਤੇ ਕੱਲੀ ਨਸਲ ਵੀ ਨਹੀਂ ਦੁੱਧ ਦਿੰਦੀ, ਦਾਣਾ ਵੀ ਦਿੰਦਾ ਵਾ ਬਾਈ। ਦੋਵਾਂ ਚੀਜ਼ਾਂ ਦਾ ਮੇਨਟੇਨ ਹੁੰਦਾ ਵਾ ਵੀਰੇ। ਨੰਬਰ ਆਪਾਂ ਬਾਈ ਦਾ ਲੈ ਲੈਣੇ। ਵੀਰੇ ਨੰਬਰ ਦੱਸੀ ਬੇਟੇ ਬਾਈ
ਨੰਬਰ ਜੀ ਉਨਾਸੀ ਅੱਠ ਬਾਹਠ ਅਠਾਹਠ ਜ਼ੀਰੋ ਸਤਾਸੀ, ਉਨਾਸੀ ਅੱਠ ਬਾਹਠ ਅਠਾਹਠ ਜ਼ੀਰੋ ਸਤਾਸੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ ਬਾਈ ਜੀ,
ਇੱਕ ਹੋਰ ਨੰਬਰ ਹੈ ਜੀ ਨੱਬੇ ਪੰਜ ਸੱਠ ਪੰਜ ਸੌ ਸਤਾਸੀ, ਨੱਬੇ ਪੰਜ ਸੱਠ ਪੰਜ ਸੌ ਸਤਾਸੀ।
ਇੱਕ ਵਾਰੀ ਹੋਰ ਬੋਲ ਜੀ। ਇਹਨਾਂ ਨੰਬਰਾਂ ਤੇ ਕਰ ਲਿਓ ਵੀਰੇ ਨਾਲ ਤੁਸੀਂ ਰਾਬਤਾ। ਕਹੇ ਮਿੱਤਰੋ, ਪਿੰਡ ਚੰਦਬਾਜਾ, ਚੰਦਬਾਜੇ ਪਿੰਡ ਦੇ ਵਿੱਚ ਆ ਕੇ ਕਿਹੜੀ ਪੱਤੀ ਦੇ ਵਿੱਚ ਆਈਏ ਬਾਈ?
ਇਹ ਬਈ ਗਿੱਲ ਪੱਤੀ ਦੇ।
ਗਿੱਲ ਪੱਤੀ ਦੇ ਵਿੱਚ।
ਹਾਂਜੀ,
ਗਿੱਲ ਪੱਤੀ ਦੇ ਵਿੱਚ ਆ ਕੇ ਆਪਾਂ ਨਾਂ ਕੀ ਪੁੱਛੀਏ ਵੀ ਕਈ ਵਾਰੀ ਫੋਨ ਵਗੈਰਾ ਨਹੀਂ ਲੱਗਦਾ ਹੋਵੇ।
ਇਹ ਬਈ ਮੇਰਾ ਨਾਮ ਹਰਸਿਮਰਨਜੀਤ ਸਿੰਘ ਸਿਮਰਾ ਕਹਿੰਦੇ ਪਿੰਡ 'ਚ, ਸਨ of Sardar Dalip Singh Kamosakh.
ਸਿਮਰਾ। ਬਾ ਠੀਕ ਆ, ਕਮੋ ਸਿੰਘ ਬਾਈ ਦਲੀਪ ਸਿੰਘ ਕੇ ਘਰੇ ਜਾ।
ਹਾਂਜੀ ਹਾਂਜੀ।
ਠੀਕ ਆ ਬਾਈ, ਨੰਬਰ ਸਕਰੀਨ ਦੇ ਉੱਤੇ ਆ, ਬਾਕੀ ਜਾਣਕਾਰੀ ਲਈ ਤੁਹਾਡੇ ਤੇ ਡਿਪੈਂਡ।